ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ 2025 ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਫਿਜ਼ੀਕਲ ਬਾਰੇ। ਤੇ ਇਹ ਜਿਹੜੀ ਫਿਜ਼ੀਕਲ ਦੀ ਗੱਲ ਮੈਂ ਕਰਨ ਜਾ ਰਿਹਾ, ਉਹ ਫਰੈਸ਼ ਕੈਂਡੀਡੇਟਸ ਲਈ ਆ, ਜਿਹੜੇ ਕਿ ਬਿਲਕੁਲ ਹਜੇ ਮਤਲਬ ਗਰਾਊਂਡ ਜਾਣ ਨਹੀਂ ਲੱਗੇਗੇ ਜਾਂ ਮਤਲਬ ਕਿ ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਤਾਂ ਪਹਿਲੀ ਗੱਲ ਤਾਂ ਮੈਂ ਇਹ ਚੀਜ਼ ਦੱਸਣੀ ਚਾਹੂੰਗਾ ਕਿ ਤੁਹਾਡੇ ਫਿਜ਼ੀਕਲ ਦੇ ਵਿੱਚ ਜਿਹੜਾ PMT PST ਹੋਣਾ, ਠੀਕ ਆ, ਤਾਂ ਉਹਦੇ ਬਾਰੇ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਪੜ੍ਹੀ ਹੋਊਗੀ, ਠੀਕ ਆ। ਤੇ ਆਲਮੋਸਟ ਮਤਲਬ ਕਿ ਤੁਸੀਂ ਕਈ ਜਿਹੜੇ ਹੈਗੇ ਮੁੰਡੇ ਕੁੜੀਆਂ ਨਹੀਂ ਵੀ ਪੜ੍ਹਦੇ ਹੈਗੇ, ਚਲੋ ਠੀਕ ਆ, ਕੋਈ ਗੱਲ ਨਹੀਂ, ਬਾਅਦ ਚ ਦੇਖ ਲਾਂਗੇ, ਇੱਕ ਵਾਰੀ ਪੋਸਟ ਫਿਲ ਕਰੋ, ਪੋਸਟ ਫਿਲ ਕਰਤੀ, ਉਸ ਤੋਂ ਬਾਅਦ ਦੇਖੀ ਜਾਊਗੀ ਕੀ ਬਣਦਾ, ਵੀ ਫਿਜ਼ੀਕਲ ਚ ਨਾਂ ਆਊਗਾ ਜਾਂ ਨਹੀਂ ਆਉਂਦਾ, ਠੀਕ ਹੈ। ਕਈ ਤਾਂ ਇਹੀ ਸੋਚ ਕੇ ਭਰ ਦਿੰਦੇ ਵੀ ਚੱਲ ਕੋਈ ਗੱਲ ਨਹੀਂ, ਪੇਪਰ ਦੇ ਦਿੰਦੇ ਆ, ਕਲੀਅਰ ਹੋ ਗਿਆ ਤਾਂ ਠੀਕ ਆ। ਤੇ ਫਿਜ਼ੀਕਲ ਬਾਰੇ ਕਾਫੀ ਸਟੂਡੈਂਟ ਮੈਨੂੰ ਪੁੱਛ ਰਹੇ ਨੇ ਤੇ ਫਿਜ਼ੀਕਲ ਬਾਰੇ ਟਿਪਸ ਵੀ ਪੁੱਛਣਾ ਚਾਹੁੰਦੇ ਨੇ ਜਿਹੜੇ ਫਰੈਸ਼ ਕੈਂਡੀਡੇਟਸ ਨੇ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਤੇ ਜੇ ਵੀਡੀਓ ਤੇ ਨਵੇਂ ਆਏ ਹੋ, ਚੈਨਲ ਤੇ ਨਵੇਂ ਹੋ, ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ, ਠੀਕ ਆ, ਤੇ ਆਪਣੇ ਹੋਰ ਦੋਸਤਾਂ ਤੱਕ ਭੇਜ ਦਿਓ ਜਿਨ੍ਹਾਂ ਨੂੰ ਹਜੇ ਫਿਜ਼ੀਕਲ ਬਾਰੇ ਬਿਲਕੁਲ ਵੀ ਨਹੀਂ ਪਤਾ। ਤੇ ਜਿਹੜੇ ਪੁਰਾਣੇ ਕੈਂਡੀਡੇਟਸ ਆ, ਤੁਹਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਕਈਆਂ ਨੇ ਤਾਂ ਫਿਜ਼ੀਕਲ ਕਲੀਅਰ ਕੀਤਾ ਹੋਇਆ, ਫਾਈਨਲ ਦੇ ਵਿੱਚ ਨਾਮ ਨਹੀਂ ਆਇਆ, ਜਾਂ ਫਿਜ਼ੀਕਲ ਕਲੀਅਰ ਕੀਤਾ ਸੀ, ਡਾਕੂਮੈਂਟ ਸਕਰੂਟਨੀ ਦੇ ਵਿੱਚ ਨਾਮ ਨਹੀਂ ਆਇਆ, ਤਾਂ ਕਾਫੀ ਚੀਜ਼ ਇਦਾਂ ਦੀ ਹੈਗੀ ਆ। ਤੇ ਫਿਜ਼ੀਕਲ ਬਾਰੇ ਜਿਹੜੀ ਆਪਾਂ ਗੱਲ ਕਰਨੀ ਆ, ਉਹਦੇ ਵਿੱਚ ਮਤਲਬ ਕਿ ਮੇਨਲੀ ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਫਿਜ਼ੀਕਲ ਦੇ ਵਿੱਚ ਹੋਊਗਾ ਕੀ, ਠੀਕ ਆ। ਜਿਨ੍ਹਾਂ ਨੂੰ ਪਤਾ ਉਹ ਵੈਸੇ ਚਲੋ ਠੀਕ ਆ, ਸੁਣ ਲਿਓ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਥੋੜਾ ਧਿਆਨ ਨਾਲ ਸੁਣਿਓ ਕਿ ਜਿਹੜੇ ਬॉयਜ਼ ਨੇ, ਬॉयਜ਼ ਲਈ ਜਿਹੜੀ 1600 ਮੀਟਰ ਜਿਹੜੀ ਰਨਿੰਗ ਹੋਣੀ ਆ, ਉਹ ਹੋਣੀ 6.5 ਮਿੰਟ ਦੇ ਵਿੱਚ। 6.5 ਮਿੰਟ ਦਾ ਮਤਲਬ 6.5 ਮਿੰਟ ਤੁਹਾਡੇ ਜਿਹੜੇ ਪੈਰ ਦੇ ਉੱਪਰ, ਤੁਹਾਡੇ ਗਿੱਟੇ ਦੇ ਉੱਪਰ, ਐਂਕਲ ਦੇ ਉੱਪਰ ਇੱਕ ਸੈਂਸਰ ਲੱਗਿਆ ਹੁੰਦਾ, ਠੀਕ ਆ। ਜਦੋਂ ਤੁਸੀਂ ਰਨਿੰਗ ਸਟਾਰਟ ਕਰਨੀ ਆ ਤੇ ਉਹ ਤੁਹਾਡੀ ਰਨਿੰਗ ਖਤਮ ਹੋਣੀ ਆ, ਉਹਦਾ ਟਾਈਮ ਸਾਰਾ ਕਾਊਂਟ ਹੋਊਗਾ ਚਾਰ ਗੇੜਿਆਂ ਦਾ, ਠੀਕ ਆ ਜੀ। ਜਿਹਦੇ ਵਿੱਚ ਤੁਸੀਂ 1600 ਮੀਟਰ ਜਿਹੜੀ ਰਨਿੰਗ ਕਰਨੀ ਆ, ਉਹ ਕਰਨੀ ਆ ਜੀ 6 ਮਿੰਟ 30 ਸੈਕਿੰਡ 'ਚ। ਤੁਸੀਂ ਉਹਨੂੰ 6 ਮਿੰਟ 31 ਸੈਕਿੰਡ ਵਿੱਚ ਜੇ ਕਲੀਅਰ ਕਰਦੇ ਹੋ, ਤੁਸੀਂ ਡਿਸਕੁਆਲੀਫਾਈ ਮੰਨੇ ਜਾਓਗੇ, ਠੀਕ ਆ। ਕਿਉਂਕਿ ਇਹ ਚੀਜ਼ ਮੇਰੇ ਇੱਕ ਦੋਸਤ ਨਾਲ ਹੋਈ ਸੀ, ਜਿਹਦਾ ਕਿ ਟਰਾਇਲ ਸਾਡੇ ਨਾਲ ਸੀ 2021 ਦੇ ਵਿੱਚ, ਤੇ ਉਹਦਾ ਟਰਾਇਲ 6:31 ਦੇ ਵਿੱਚ ਮਤਲਬ ਪੂਰੀ ਹੋਈ ਰਨਿੰਗ ਉਹਦੀ, ਤੇ ਉਹਨੂੰ ਡਿਸਕੁਆਲੀਫਾਈ ਕਰਤਾ। ਇਸ ਕਰਕੇ ਕੋਸ਼ਿਸ਼ ਕਰਨੀ ਆ ਕਿ ਜਿਹੜਾ ਤੁਹਾਡਾ ਫਿਜ਼ੀਕਲ ਆ, ਉਹਦੇ ਵਿੱਚ ਜਿਹੜੀ ਮਤਲਬ ਕਿ ਆਪਣਾ ਇਵੈਂਟ ਆ ਰਨਿੰਗ ਦਾ, ਉਹਨੂੰ 6:30 ਦੇ ਵਿੱਚ ਕੰਪਲੀਟ ਕਰਨਾ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡਾ ਅਗਲਾ ਇਵੈਂਟ ਹੋਊਗਾ, ਉਹ ਹੋਊਗਾ ਜੀ ਲੌਂਗ ਜੰਪ ਦਾ, ਠੀਕ ਆ ਜੀ। ਜਿਹਦੇ ਵਿੱਚ ਤੁਸੀਂ ਲੌਂਗ ਜੰਪ ਦੇ ਵਿੱਚ ਤੁਹਾਨੂੰ ਤਿੰਨ ਜਿਹੜੇ ਦਿੱਤੇ ਜਾਣਗੇ, ਆਪਣੇ ਚਾਂਸ ਦਿੱਤੇ ਜਾਣਗੇ, ਠੀਕ ਆ। ਜਿਹਦੇ ਵਿੱਚ ਤੁਸੀਂ ਜੇ ਪਹਿਲੇ 'ਚ ਫਾਉਲ ਕਰ ਦਿੰਦੇ ਹੋ, ਤੁਹਾਨੂੰ ਦੂਜਾ ਚਾਂਸ ਮਿਲੂਗਾ, ਜੇ ਦੂਜਾ ਫਾਉਲ ਕਰ ਦਿੰਦੇ ਹੋ ਤਾਂ ਤੁਹਾਨੂੰ ਤੀਜਾ ਚਾਂਸ ਮਿਲੂਗਾ। ਜੇਕਰ ਤੁਹਾਡੇ ਤਿੰਨੇ ਚਾਂਸ ਜਿਹੜੇ ਫਾਉਲ ਚਲੇ ਜਾਂਦੇ, ਤਾਂ ਤੁਸੀਂ ਨੈਕਸਟ ਇਵੈਂਟ ਜੋ ਕਿ ਹਾਈ ਜੰਪ ਦਾ, ਉਹਦੇ ਲਈ ਡਿਸਕੁਆਲੀਫਾਈ ਹੋ ਜਾਓਗੇ। ਤੇ ਜੇਕਰ ਤੁਸੀਂ ਤਿੰਨਾਂ ਚਾਂਸ ਦੇ ਵਿੱਚੋਂ ਕੋਈ ਕਿਸੇ ਵੀ ਚਾਂਸ ਦੇ ਵਿੱਚ, ਚਾਹੇ ਫਸਟ, ਸੈਕੰਡ, ਥਰਡ, ਕਿਸੇ ਚਾਂਸ ਦੇ ਵਿੱਚੋਂ ਵੀ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ, ਤਾਂ ਤੁਹਾਨੂੰ ਹਾਈ ਜੰਪ ਲਈ ਜਿਹੜਾ ਉਹ ਬੁਲਾਇਆ ਜਾਊਗਾ, ਠੀਕ ਆ, ਨਾਲ ਦੀ ਨਾਲ, ਮਤਲਬ ਕੁਝ ਮਿੰਟਾਂ ਬਾਅਦ। ਤੇ ਹਾਈ ਜੰਪ ਦੇ ਵਿੱਚ ਵੀ ਇਦਾਂ ਹੀ ਆ ਵੀ ਤਿੰਨ ਚਾਂਸ ਮਿਲਣਗੇ, ਠੀਕ ਆ। ਤੇ ਸਪੋਜ਼ ਕਰੋ ਵੀ ਜੇ ਤੁਸੀਂ ਰਨਿੰਗ ਵੀ ਕਲੀਅਰ ਕਰ ਲਈ ਆ, ਲੌਂਗ ਵੀ ਕਲੀਅਰ ਕਰ ਲਿਆ, ਕਈ ਹਾਈ ਦੇ ਵਿੱਚ ਰਹਿ ਜਾਂਦੇ ਨੇ, ਠੀਕ ਆ। ਤਾਂ ਇਸ ਕਰਕੇ ਮੈਂ ਇਹ ਚੀਜ਼ ਕਹਿਣੀ ਚਾਹੂੰਗਾ ਕਿ ਜਿਹੜਾ ਆਪਣਾ ਪ੍ਰੋਪਰ ਜਿਹੜੀ ਹੈਗੀ ਆ ਪ੍ਰੈਪਰੇਸ਼ਨ ਕਰਨੀ ਹੈ। ਤੇ ਕੁੜੀਆਂ ਦਾ ਵੀ ਇਦਾਂ ਹੀ ਸਿਸਟਮ ਆ, ਠੀਕ ਆ, ਬਸ ਥੋੜਾ ਜਿਹਾ ਸਮੇਂ ਦੀ ਜਿੱਦਾਂ ਕਹਿ ਦਈਏ ਜਾਂ ਥੋੜਾ ਜਿਹਾ ਰਨਿੰਗ ਦੇ ਵਿੱਚ ਥੋੜੀ ਜਿਹੀ ਤੁਹਾਨੂੰ ਛੋਟ ਦਿੱਤੀ ਗਈ ਆ, ਜਿਹਦੇ ਵਿੱਚ ਕਿ ਕੁੜੀਆਂ ਦਾ ਜਿਹੜਾ ਟਾਈਮ ਹੈਗਾ 800 ਮੀਟਰ ਦਾ 4.5 ਮਿੰਟ ਦਾ, ਠੀਕ ਹੈ ਜੀ। ਤਾਂ ਤੁਹਾਡੇ ਕਰੀਬ ਮਤਲਬ ਕਿ 2.25 ਮਿੰਟ ਦਾ ਗੇੜਾ ਬਣਦਾ। 2.25 ਮਿੰਟ ਦੇ ਵਿੱਚ ਤਾਂ ਦੋ ਗੇੜੇ ਲਾ ਦਿੰਦੇ ਆ ਮੁੰਡੇ, ਠੀਕ ਹੈ। ਤੇ ਤੁਹਾਨੂੰ ਸਮਾਂ ਬਹੁਤ ਦਿੱਤਾ, ਠੀਕ ਆ। ਇਸ ਕਰਕੇ ਮੈਂ ਇਹ ਕਹਿਣੇ ਮਤਲਬ ਇਹ ਗੱਲ ਕਹੂੰਗਾ ਕਿ ਤੁਸੀਂ ਜਿਹੜਾ ਹੈਗਾ ਕੁੜੀਆਂ ਨੂੰ ਖਾਸ ਕਰਕੇ ਵੀ ਪ੍ਰੈਪਰੇਸ਼ਨ ਵਧੀਆ ਕਰੋ, ਠੀਕ ਹੈ। ਕਈ ਕੁੜੀਆਂ ਹੁਣ, ਠੀਕ ਆ, ਜਾਂ weight ਜ਼ਿਆਦਾ, ਕਈਆਂ ਦਾ ਮੈਨੂੰ ਮਤਲਬ ਪਰਸਨਲੀ ਮੈਸੇਜ ਵੀ ਆਉਂਦੇ ਵੀ ਸਾਡਾ weight ਜ਼ਿਆਦਾ ਜੀ, ਅਸੀਂ ਕਿੱਦਾਂ ਕਰੀਏ। ਤਾਂ ਮੈਂ ਕਹੂੰਗਾ ਵੀ ਤੁਸੀਂ ਮਤਲਬ ਦੋ ਟਾਈਮ ਜਿਹੜੀ ਪ੍ਰੈਕਟਿਸ ਕਰੋ, ਕਿਉਂਕਿ ਹੁਣ ਤੁਸੀਂ ਪੇਪਰ ਤੋਂ ਬਿਲਕੁਲ ਫ੍ਰੀ ਹੋ, ਪੇਪਰ ਤੁਹਾਡਾ ਕਲੀਅਰ, ਨੰਬਰ ਵਧੀਆ ਆਏ ਆ, ਠੀਕ ਆ। ਇਸ ਕਰਕੇ ਤੁਸੀਂ ਜਿਹੜਾ ਸਵੇਰ ਵੀ ਟਾਈਮ ਕੱਢੋ, ਕਿਉਂਕਿ ਗਰਮੀ ਦਾ ਮੌਸਮ ਆ, ਦਿਨ ਜਲਦੀ ਚੜ੍ਹ ਜਾਂਦਾ, ਔਰ ਸ਼ਾਮ ਨੂੰ ਵੀ ਜਿਹੜਾ ਤੁਸੀਂ ਉਹ ਕਰੀਬ 7 ਤੋਂ 8 ਵਜੇ ਤੱਕ ਤੁਸੀਂ ਆਰਾਮ ਨਾਲ ਜਿਹੜਾ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਸਕਦੇ ਹੋ, ਠੀਕ ਹੈ। ਤੇ ਸਵੇਰ ਸ਼ਾਮ ਪ੍ਰੈਕਟਿਸ ਕਰੋ, ਕਿਉਂਕਿ ਜੇਕਰ ਤੁਸੀਂ, ਜਿਵੇਂ ਕਹਿੰਦੇ ਹੁੰਦੇ ਨਾ, practice makes man perfect, ਜੇਕਰ ਤੁਸੀਂ ਰੈਗੂਲਰ ਪ੍ਰੈਕਟਿਸ ਕਰਦੇ ਹੋ, ਕੋਈ ਨਾਗਾ ਨਹੀਂ ਪਾਉਂਦੇ, ਠੀਕ ਆ, ਤਾਂ ਓਬਵੀਅਸ ਗੱਲ ਆ ਕਿ ਕਿਸੇ ਵੀ ਆਪਾਂ ਕੰਮ ਨੂੰ ਡੇਲੀ ਰੂਟੀਨ ਦੇ ਵਿੱਚ ਕਰਦੇ ਆ ਤਾਂ ਉਸ ਕੰਮ ਦੇ ਵਿੱਚ ਆਪਾਂ ਮਾਹਰ ਹੋ ਜਾਂਦੇ। ਹੁਣ ਕਈ ਬੱਚੇ ਜਿਹੜੇ ਨਵੇਂ ਹੈਗੇ ਬਿਲਕੁਲ, ਠੀਕ ਆ, ਉਹਨਾਂ ਨੂੰ ਮੈਂ ਇਹੀ ਸੁਜੈਸ਼ਨ ਦਿੰਦਾ ਹੁੰਦਾ ਵੀ ਵਧੀਆ ਗੱਲ ਆ ਤੁਸੀਂ ਜਿਹੜਾ ਪੇਪਰ ਕਲੀਅਰ ਕੀਤਾ, ਹੁਣ ਟਰਾਇਲ ਤੇ ਫੋਕਸ ਕਰੋ, ਠੀਕ ਆ। ਟਰਾਇਲ ਦੇ ਵਿੱਚ ਜਿੱਦਾਂ ਕਿ ਹੁਣ ਮੈਂ ਤੁਹਾਨੂੰ ਨਵਿਆਂ ਨੂੰ, ਫਰੈਸ਼ਰਸ ਨੂੰ ਦੱਸਣਾ ਚਾਹੂੰਗਾ ਕਿ ਪਹਿਲੇ ਦਿਨ ਗਰਾਊਂਡ ਦੇ ਵਿੱਚ ਜਾਓ, ਠੀਕ ਆ। ਗਰਾਊਂਡ ਵਧੀਆ ਹੋਵੇ, ਮਤਲਬ ਜਿੱਥੇ ਤੁਸੀਂ ਪ੍ਰੈਕਟਿਸ ਕਰ ਸਕੋ, ਉੱਚਾ ਨੀਵਾਂ ਨਾ ਹੋਵੇ ਤਾਂ ਕਿ ਤੁਹਾਨੂੰ ਕੋਈ ਸੱਟ ਨਾ ਲੱਗੇ। ਪਹਿਲੇ ਦਿਨ ਤੁਸੀਂ ਦੋ ਗੇੜੇ ਲਾਓ, ਮਤਲਬ ਦੋ ਰਾਊਂਡ ਲਾਓ 4-400 ਮੀਟਰ ਦੇ। ਜੇ ਤੁਹਾਡਾ ਗਰਾਊਂਡ ਛੋਟਾ 200 ਮੀਟਰ ਦਾ, ਤੁਸੀਂ 4-5 ਗੇੜੇ ਵੀ ਲਾ ਸਕਦੇ ਹੋ, ਠੀਕ ਆ। ਕਮ ਸੇ ਕਮ ਜੇ 400 ਮੀਟਰ ਦਾ ਗਰਾਊਂਡ ਹੈਗਾ, ਤੁਸੀਂ ਦੋ ਰਾਊਂਡ ਤੋਂ ਸ਼ੁਰੂ ਕਰੋ, ਠੀਕ ਆ। ਰਨਿੰਗ ਲਾਉਣ ਤੋਂ ਪਹਿਲਾਂ ਸਟ੍ਰੈਚਿੰਗ ਜ਼ਰੂਰ ਕਰਨੀ ਆ, ਸਰੀਰ ਵਾਰਮ ਅਪ ਕਰੋ, ਜੰਪਿੰਗ ਕਰੋ, ਠੀਕ ਆ। ਮੈਂ ਛੋਟੇ ਮੋਟੇ ਵਿੱਚ ਕਲਿੱਪਸ ਲਾ ਦਿੰਦਾ ਕਿਉਂਕਿ ਮੇਰੇ ਕੋਲ, ਮੈਂ ਹੁਣ ਡਿਊਟੀ ਤੇ ਆ ਫਿਲਹਾਲ, ਮੈਂ ਮਤਲਬ ਕਿ ਤੁਹਾਨੂੰ ਜਿਹੜਾ ਉਹ ਪ੍ਰੈਕਟਿਸ ਕਰਕੇ ਨਹੀਂ ਦਿਖਾ ਸਕਦਾ। ਹਾਂ, ਇੱਕ ਅੱਧੇ ਦਿਨ ਦੇ ਵਿੱਚ ਮੈਂ ਤੁਹਾਨੂੰ ਮਤਲਬ ਕਿ ਜ਼ਰੂਰ ਇਸ ਚੀਜ਼ ਤੇ ਵੀਡੀਓ ਅਪਲੋਡ ਕਰ ਦੂੰਗਾ, ਠੀਕ ਆ। ਤੇ ਮਤਲਬ ਮੇਰਾ ਦੋਸਤ ਆ, ਮੇਰਾ ਬ੍ਰਦਰ ਆ ਛੋਟਾ, ਉਹਦੇ ਨਾਲ ਇੱਕ ਪ੍ਰੈਕਟਿਸ ਸੈਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ, ਠੀਕ ਆ। ਉਹ ਮੇਰੇ ਤੋਂ ਵੀ ਵਧੀਆ, ਮਤਲਬ ਜਿਵੇਂ ਕਹਿ ਦਈਏ, ਹੈ ਤਾਂ ਮੇਰੇ ਤੋਂ ਛੋਟਾ ਆ, ਪਰ ਮੇਰੇ ਤੋਂ ਵੀ ਵਧੀਆ, ਜਿਵੇਂ ਕਹਿ ਸਕਦੇ ਐਥਲੀਟ ਕਹਿ ਸਕਦੇ ਜਾਂ ਗਰਾਊਂਡ ਦੇ ਵਿੱਚ ਵਧੀਆ ਪ੍ਰੈਪਰੇਸ਼ਨ ਉਹ ਕਰਦਾ ਰਿਹਾ। ਇਸ ਸਮੇਂ ਡਿਊਟੀ ਵੀ ਮੇਰੇ ਨਾਲ ਹੀ ਕਰਦਾ ਉਹ, ਠੀਕ ਆ। ਤੇ ਅਸੀਂ ਇੱਕ ਸੈਸ਼ਨ ਲੈ ਆਵਾਂਗੇ। ਤੇ ਉੱਦਾਂ ਮੈਂ ਤੁਹਾਨੂੰ ਦੱਸਦਾ ਵੀ ਰਨਿੰਗ ਕਰਨ ਤੋਂ ਪਹਿਲਾਂ ਜਿਹੜਾ ਹੈਗਾ ਤੁਸੀਂ ਵਾਰਮ ਅਪ ਕਰਨਾ, ਜਿਹਦੇ ਵਿੱਚ ਆਪਾਂ ਕਹਿ ਦਈਏ ਸਟ੍ਰੈਚਿੰਗ ਹੋ ਗਈ, ਠੀਕ ਆ। ਤੁਸੀਂ ਮਤਲਬ ਕਿ ਜੰਪਿੰਗ ਕਰੋ, ਠੀਕ ਆ ਜੀ, ਬਾਹਾਂ ਦੀ ਮੂਵਮੈਂਟ ਕਰੋ, ਜਿਹਦੇ ਵਿੱਚ ਕਿ ਤੁਸੀਂ ਮਤਲਬ ਕਿ ਜਿੱਦਾਂ ਕਹਿ ਸਕਦੇ ਪੀਟੀ ਕਰ ਸਕਦੇ ਹੋ, ਠੀਕ ਆ। ਜਿੱਦਾਂ ਸਕੂਲ ਵਿੱਚ ਪੀਟੀ ਚੱਲਦੀ ਸੀ, ਪੀਟੀ ਦੇ ਕੁਝ ਐਕਸਰਸਾਈਜ਼ ਕਰ ਸਕਦੇ ਹੋ, ਠੀਕ ਆ ਜੀ। ਤੇ ਉੱਠਕ ਬੈਠਕ ਹਲਕੀ ਫੁਲਕੀ ਕਰ ਸਕਦੇ ਹੋ, ਠੀਕ ਆ। ਪੁਸ਼ਅਪ ਮਾਰ ਸਕਦੇ ਹੋ, ਠੀਕ ਆ। ਪੁੱਲ ਡਾਊਨ, ਮਤਲਬ ਕਿ ਇਹ ਪੁੱਲ ਅਪਸ ਹੋ ਗਏ, ਪੁੱਲ ਡਾਊਨ ਕਰ ਸਕਦੇ ਹੋ ਤੁਸੀਂ, ਠੀਕ ਆ। ਤਾਂ ਇਦਾਂ ਹੀ ਉਹ ਸਰੀਰ ਹਲਕਾ ਹੈ, ਤੁਹਾਡਾ ਵਾਰਮ ਅਪ ਹੋ ਜੇ ਤੇ ਤੁਹਾਡਾ ਜਿਹੜਾ ਮਸਲ ਸਟਿਫਨੈਸ ਨਾ ਹੋਵੇ, ਤੁਹਾਨੂੰ ਕੋਈ ਮਸਲ ਪੇਨ ਨਾ ਹੋਵੇ। ਉਸ ਤੋਂ ਬਾਅਦ ਤੁਸੀਂ ਰਨਿੰਗ ਕਰਨੀ ਆ, ਠੀਕ ਹੈ ਜੀ। ਰਨਿੰਗ ਕਰਨ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲੇ 2-3 ਦਿਨ ਤੁਸੀਂ ਕਰੀਬ 2-3 ਗੇੜੇ ਹੀ ਲਾਓ, ਦੋ ਗੇੜਾਂ ਤੋਂ ਸ਼ੁਰੂ ਕਰੋ, ਠੀਕ ਆ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਪ੍ਰੋਪਰ ਜਿਹੜਾ ਮਤਲਬ ਕਿ ਚਾਰ ਗੇੜੇ ਤੱਕ ਲੈ ਕੇ ਆਓ, ਠੀਕ ਆ। ਤੇ 2-3 ਦਿਨ ਬਾਅਦ ਤੁਸੀਂ ਕਾਊਂਟ ਕਰੋ ਕਿ ਮਤਲਬ ਕਿ ਕਰੀਬ ਪਹਿਲੇ 2-3 ਦਿਨ ਤਾਂ ਤੁਸੀਂ ਦੋ ਗੇੜੇ ਲਾਉਣੇ, ਉਸ ਤੋਂ ਬਾਅਦ ਜਦੋਂ ਤੁਸੀਂ ਚਾਰ ਗੇੜੇ ਲਾਉਣ ਲੱਗ ਜਾਓ, 3-4 ਦਿਨ ਤੁਹਾਨੂੰ ਹੋ ਜਾਣ ਵੀ ਤੁਹਾਨੂੰ ਹਫਤਾ ਹੋ ਜਾਊਗਾ, ਹਨਾ। ਤਾਂ ਹਫਤੇ ਦੇ ਬਾਅਦ ਤੁਸੀਂ ਇੱਕ ਵਾਰ ਨਾ ਆਪਣਾ ਟਾਈਮ ਕਾਊਂਟ ਕਰਿਓ ਵੀ ਸਾਡਾ ਟਾਈਮ ਕਿੰਨਾ ਕੁ ਆ ਰਿਹਾ। ਹੁਣ ਕਈ ਸਟੂਡੈਂਟਸ ਹੈਗੇ ਆ ਜਿਹੜੇ ਮੁੰਡੇ ਕਹਿ ਰਹੇ ਕਿ ਸਾਡਾ ਟਾਈਮ ਜੀ 8 ਮਿੰਟ ਆ ਰਿਹਾ, 9 ਮਿੰਟ ਆ ਰਿਹਾ, ਠੀਕ ਆ, ਕੋਈ ਗੱਲ ਨਹੀਂ, ਡਿਕਰੀਜ਼ ਹੋ ਜਾਊਗਾ। ਮੇਰੇ ਨਾਲ ਦੇ ਕਈ ਮੁੰਡੇ ਸੀਗੇ 2021 ਦੀ ਭਰਤੀ ਵੇਲੇ ਜਾਂ 2016 ਦੀ ਭਰਤੀ ਵੇਲੇ ਕਿ ਜਿਨ੍ਹਾਂ ਦਾ ਟਾਈਮ 9 9, 9.5 ਮਿੰਟ ਜਾਂ 10 ਮਿੰਟ ਵੀ ਆਉਂਦਾ ਸੀਗਾ, ਤਾਂ ਉਹਨਾਂ ਦਾ ਟਾਈਮ ਘਟ ਕੇ 6, ਮਤਲਬ 6, 6.25 ਮਿੰਟ ਤੱਕ ਆ ਗਿਆ ਸੀਗਾ, ਠੀਕ ਹੈ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪ੍ਰੈਕਟਿਸ ਕਰੋ, ਠੀਕ ਆ। ਰੂਟੀਨ ਦੇ ਵਿੱਚ ਰਨਿੰਗ ਕਰੋ, ਠੀਕ ਆ। ਮਤਲਬ ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਟਾਈਮ ਆ, ਫਿਰ ਕਮ ਸੇ ਕਮ ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਦੋ ਟਾਈਮ ਜਿਹੜੀ ਆ ਉਹ ਰਨਿੰਗ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਜਿੱਦਾਂ ਕਿ ਤੁਸੀਂ ਦੋ ਤਿੰਨ ਜਣੇ ਜਾਂ ਜ਼ਿਆਦਾ ਪ੍ਰੈਕਟਿਸ ਕਰਦੇ ਹੋ ਤਾਂ ਗਰਾਊਂਡ ਦੇ ਵਿੱਚ ਨਾ ਇੱਕ ਲੰਮਾ ਮਤਲਬ ਕਿ ਖੱਡਾ ਖੋਦ ਲਿਓ, ਖੱਡਾ ਨਹੀਂ ਕਹਿ ਸਕਦਾ ਮੈਂ ਇਹਨੂੰ, ਮਤਲਬ ਕਿ ਨਾ ਉਹਦੇ ਨੂੰ ਕਹੀ ਨਾਲ ਪੋਲੀ ਕਰ ਲਿਓ ਜਗ੍ਹਾ, ਜਿਹਦੀ ਕਿ ਲੈਂਥ ਕਮ ਸੇ ਕਮ 15 ਫੁੱਟ ਹੋਵੇ, ਠੀਕ ਆ। ਉਹਦੇ ਇੱਕ ਪਾਸੇ ਮਤਲਬ ਕਿ ਇੱਦਾਂ ਰੱਖਣਾ ਜਿੱਥੋਂ ਤੁਸੀਂ ਲੌਂਗ ਜੰਪ ਵਾਸਤੇ ਬਣਾਉਣਾ, ਉਹ ਲੌਂਗ ਜੰਪ ਵਾਸਤੇ ਇੱਕ ਲੰਮਾ 15 ਫੁੱਟ ਜਿਹੜਾ ਹੈਗਾ, ਮਤਲਬ 15 ਫੁੱਟ ਦਾ ਏਰੀਆ ਇੰਚੀ ਟੇਪ ਨਾਲ ਤੁਸੀਂ ਕਰਕੇ, ਠੀਕ ਹੈ, ਮੇਜ਼ਰ ਕਰਕੇ ਉਹਨੂੰ ਹਲਕਾ ਹਲਕਾ ਜਿੱਦਾਂ ਕਹਿ ਦਈਏ ਨਾ 2 ਫੁੱਟ ਤੱਕ, 2 ਫੁੱਟ ਤੱਕ ਉਹਨੂੰ ਖੋਦ ਕੇ ਉਹਨੂੰ ਪੋਲਾ ਕਰ ਲਿਓ ਤਾਂ ਕਿ ਤੁਹਾਡਾ ਜਿਹੜਾ ਪੈਰ ਆ ਉਹ ਜ਼ਿਆਦਾ ਨੀਚੇ ਨਾ ਵੱਜੇ। ਤੇ ਇੱਕ ਪਾਸੇ ਜਿਹੜਾ ਹੈਗਾ ਮੈਂ ਤੁਹਾਨੂੰ ਦਿਖਾ ਦਿੰਦਾ ਆਹ ਚੀਜ਼, ਤੁਸੀਂ ਨਾ ਸਕਰੀਨਸ਼ਾਟ ਤੇ ਚੈੱਕ ਕਰਿਓ ਵੀ ਇਦਾਂ ਕਰਨਾ, ਠੀਕ ਆ। ਤੇ ਇਹਦੇ ਅਕੋਰਡਿੰਗ ਤੁਸੀਂ ਹੈਗਾ ਜਿਹੜਾ ਉਹ ਲੌਂਗ ਜੰਪ ਦੀ ਜਿਹੜੀ ਪ੍ਰੈਕਟਿਸ ਕਰਨੀ ਆ। ਅਸੀਂ ਇਦਾਂ ਹੀ ਕਰਦੇ ਨੇ, ਕੋਈ ਸਾਨੂੰ ਕੋਈ ਸਪੈਸ਼ਲ ਅਸੀਂ ਅਕੈਡਮੀਆਂ 'ਚ ਨਹੀਂ ਗਏ ਜਾਂ ਕੋਈ ਮਤਲਬ ਕੋਈ ਬੜੇ ਟ੍ਰੇਨਿੰਗ ਸੈਸ਼ਨ ਨਹੀਂ ਅਸੀਂ ਲਏ, ਹਨਾ, ਕੋਈ ਟ੍ਰਾਇਲ ਕੱਢਣ ਵਾਸਤੇ। ਸਕੂਲ ਦੇ ਵਿੱਚ, ਮਤਲਬ ਸਕੂਲਾਂ ਵਿੱਚ ਆਮ ਗਰਾਊਂਡ ਹੁੰਦੇ, ਕਈ ਸਕੂਲ ਵਧੀਆ ਜਿੱਦਾਂ ਕਹਿ ਦਈਏ, ਹਨਾ, ਉਹਨਾਂ ਵਿੱਚ ਪਲੇਗਰਾਊਂਡ ਹੁੰਦੇ ਆ, 400 ਮੀਟਰ ਦਾ ਟਰੈਕ ਵੀ ਹੁੰਦਾ, ਔਰ ਕਈ ਪਿੰਡਾਂ 'ਚ ਨਹੀਂ ਹੁੰਦਾ। ਜੇਕਰ ਤੁਹਾਡੇ ਪਿੰਡ ਹੈ ਨਹੀਂਗਾ, ਨਾਲ ਦੇ ਪਿੰਡ ਜਾਂ ਕੋਈ ਦੋ ਪਿੰਡ ਛੱਡ ਕੇ ਵੀ ਹੈਗਾ, ਤਾਂ ਤੁਸੀਂ ਉੱਥੇ ਜ਼ਰੂਰ ਜਾਓ, ਠੀਕ ਆ। ਕਿਉਂਕਿ ਮੇਰੇ ਪਿੰਡ ਦੇ ਵਿੱਚ ਗਰਾਊਂਡ ਹੈਗਾ, ਮੈਂ ਉੱਥੇ ਹੀ 2016 ਵਾਰੀ ਵੀ ਉੱਥੇ ਤਿਆਰੀ ਕੀਤੀ ਸੀ, 21 ਵਾਰੀ ਵੀ ਉੱਥੇ ਤਿਆਰੀ ਕੀਤੀ, ਠੀਕ ਹੈ ਜੀ। ਤੇ ਜ਼ਿਆਦਾਤਰ ਮਤਲਬ ਕਿ ਮੈਂ ਇਦਾਂ ਹੀ ਮਤਲਬ ਕਿ ਆਪਣੀ ਜਿਹੜੀ ਹੈਗੀ ਆ ਹੋਮਵਰਕ ਹੀ ਕਰਦਾ ਰਿਹਾ, ਕਹਿਣ ਦਾ ਮਤਲਬ ਵੀ ਹੋਮਵਰਕ ਜਿੱਦਾਂ ਕਿ ਆਪਦੇ ਪਿੰਡ ਦੇ ਵਿੱਚ, ਠੀਕ ਆ। ਤੇ ਸਾਡੇ ਨਾਲ ਦੇ ਕਾਫੀ ਮਤਲਬ ਦੂਰੋਂ ਦੂਰੋਂ ਪਿੰਡੋਂ, 5-5, 6-6 ਕਿਲੋਮੀਟਰ ਪਿੰਡਾਂ ਤੋਂ ਵੀ ਦੂਰ ਕਈ ਮੁੰਡੇ ਕੁੜੀਆਂ ਜਿਹੜੇ ਹੈਗੇ ਉਹ ਸਾਡੇ ਪਿੰਡ ਗਰਾਊਂਡ ਦੇ ਵਿੱਚ ਮਤਲਬ ਟ੍ਰੇਨਿੰਗ ਕਰਨ, ਜਿੱਦਾਂ ਕਹਿ ਦਈਏ ਆਪਾਂ ਪ੍ਰੈਕਟਿਸ ਕਰਨ ਆਉਂਦੇ ਰਹੇ, ਠੀਕ ਆ। ਤਾਂ ਅਸੀਂ ਮਤਲਬ ਕਾਫੀ ਮੁੰਡੇ ਕੁੜੀਆਂ ਰਲ ਜਾਂਦੇ ਸੀਗੇ, ਕੁੜੀਆਂ ਆਪਦੀ ਅਲੱਗ ਕਰ ਲੈਂਦੀਆਂ ਸੀ ਟ੍ਰੇਨਿੰਗ, ਹਨਾ, ਤੇ ਮੁੰਡੇ ਅਸੀਂ ਮਤਲਬ ਅਸੀਂ ਭੱਜ ਲੈਣਾ, ਰਨਿੰਗ ਕਰ ਲੈਣੀ, ਠੀਕ ਆ। ਨਾਲ ਦੇ ਨਾਲ ਅਸੀਂ ਮਤਲਬ ਜਿੱਦਾਂ ਕਹਿ ਦਈਏ ਜ਼ਿਆਦਾ ਜ਼ੋਰ ਲਾ ਲੈਂਦੇ, ਹਨਾ, ਵੀ ਉਹ ਮੇਰੇ ਤੋਂ ਅੱਗੇ ਲੰਘ ਗਿਆ ਤੇ ਮੈਂ ਉਹਨੂੰ ਫੋਲੋ ਕਰਨਾ, ਵੀ ਮੈਂ ਉਹਨੂੰ ਕੱਟਣਾ, ਠੀਕ ਆ। ਉਸ ਤੋਂ ਬਾਅਦ ਫਿਰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਹਾਈ ਜੰਪ ਵਾਸਤੇ ਨਾ ਅਸੀਂ ਦੋ ਡੰਡੇ ਲਾਏ ਸੀਗੇ, ਜਿਹਨੂੰ ਕਿ ਗਰਾਊਂਡ ਦੇ ਵਿੱਚ ਗੱਡ ਲਿਆ ਸੀ ਇੱਕ ਸਾਈਡ ਤੇ, ਠੀਕ ਹੈ। ਗਰਾਊਂਡ ਦੇ ਵਿੱਚ ਮਤਲਬ ਉਹਨੂੰ ਗੱਡ ਕੇ ਤੇ ਉਹਦੇ ਵਿਚਾਲੇ ਜਿੱਥੇ ਮਤਲਬ ਕਿ ਉਹਦੀ ਲੈਂਥ ਬਣਦੀ ਸੀਗੀ, ਲੈਂਥ ਦੇ ਅਕੋਰਡਿੰਗ ਅਸੀਂ ਵੀ ਜਿੰਨਾ ਸਾਨੂੰ ਬਣਦਾ ਹੈਗਾ, ਠੀਕ ਆ, 2.5, 3, 2.5 ਤੇ ਵੀ ਲਾ ਕੇ ਦੇਖਿਆ, ਫਿਰ 3, 3.5, ਉਹਨੂੰ ਜਿੰਨਾ ਤੁਸੀਂ ਅਪ ਕਰੋਗੇ, ਜਿੰਨਾ ਤੁਸੀਂ ਵੱਧ ਲਾਓਗੇ, ਓਨਾ ਤੁਹਾਨੂੰ ਫਾਇਦਾ। ਕਰੀਬ 4, ਜੇ ਤੁਸੀਂ 4 ਫੁੱਟ ਲਾ ਲੈਂਦੇ ਹੋ ਜੰਪ, ਤਾਂ ਤੁਸੀਂ ਮਤਲਬ ਜਿਹੜਾ ਟਰਾਇਲ ਦੇ ਵਿੱਚ ਬਹੁਤ ਸੌਖੇ ਰਹੋਗੇ। ਕੁੜੀਆਂ ਵੀ ਕਰੀਬ 4-4 ਫੁੱਟ ਲਾ ਲੈਂਦੀਆਂ ਸੀਗੀਆਂ, ਬਟ ਮੈਂ ਇਹੀ ਕਹੂੰਗਾ ਤੁਸੀਂ ਸਟਾਰਟਿੰਗ ਘੱਟ ਤੋਂ ਕਰਿਓ, ਫਿਰ ਹੌਲੀ ਹੌਲੀ ਵਧਾਉਂਦੇ ਜਾਓ, ਇੰਚ ਵਧਾਤਾ, 1.5 ਇੰਚ ਵਧਾਤਾ, 2 ਇੰਚ ਵਧਾਤੇ, ਇਦਾਂ ਕਰਦੇ ਕਰਦੇ 4, ਸਾਢੇ, ਕਈ ਮੁੰਡੇ ਤਾਂ 5-5 ਫੁੱਟ ਵੀ ਜਿਹੜਾ ਹੈਗਾ ਹਾਈ ਜੰਪ ਲਾ ਲੈਂਦੇ ਸੀਗੇ, ਠੀਕ ਆ। ਤਾਂ ਉਹ ਚੀਜ਼ ਤੁਸੀਂ ਕੁਛ ਮੁੰਡੇ ਕੁੜੀਆਂ ਰਲ ਜਾਓ ਪਿੰਡਾਂ ਦੇ, ਜਿੱਦਾਂ ਕਿ ਹੈ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ। ਜੇਕਰ ਤੁਹਾਡੇ ਫਿਰ ਵੀ ਨੇੜੇ ਤੇੜੇ ਕੋਈ ਹੈ ਨਹੀਂਗਾ, ਸਕੂਲ ਹੈ ਨਹੀਂ ਜਾਂ ਮਤਲਬ ਹੈ ਨਹੀਂ, ਜਾਂ ਤੁਸੀਂ ਸ਼ਹਿਰ ਦੇ ਵਿੱਚ, ਜਿੱਦਾਂ ਤੁਹਾਨੂੰ ਸ਼ਹਿਰ ਨੇੜੇ ਲੱਗਦਾ, ਤਾਂ ਸ਼ਹਿਰ ਦੇ ਵਿੱਚ ਤੁਸੀਂ ਆਪਣੇ ਜਿਹੜਾ ਕੋਈ ਅਕੈਡਮੀ ਦੇਖ ਲਿਓ। ਹੁਣ ਮੈਨੂੰ ਸਾਰੇ ਸ਼ਹਿਰਾਂ ਦਾ ਨਹੀਂ ਪਤਾ, ਕਿਉਂਕਿ ਮੁੰਡੇ ਕੁੜੀਆਂ ਪੁੱਛ ਰਹੇ ਨੇ ਅਕੈਡਮੀ ਦੱਸ ਦਿਓ, ਅਕੈਡਮੀ ਦੱਸ ਦਿਓ। ਤਾਂ ਮੈਂ ਮੇਨਲੀ ਮੁਕਤਸਰ ਤੋਂ ਆ ਜਾਂ ਫਰੀਦਕੋਟ, ਮੈਂ ਡਿਸਟ੍ਰਿਕਟ ਮੇਰਾ ਮੁਕਤਸਰ ਆ, ਮੈਂ ਰਹਿੰਦਾ ਫਰੀਦਕੋਟ ਆ, ਠੀਕ ਆ। ਮੁਕਤਸਰ ਦੇ ਵਿੱਚ ਗੌਰਮੈਂਟ ਕਾਲਜ ਸ੍ਰੀ ਮੁਕਤਸਰ ਸਾਹਿਬ ਆ, ਠੀਕ ਆ। ਤੇ ਉੱਥੇ ਮੈਂ ਜੇਲ੍ਹ ਵਾਰਡਨ ਵਾਲੀ ਤਿਆਰੀ ਕੀਤੀ ਸੀ, ਕਿਉਂਕਿ ਉੱਥੋਂ ਰੱਸਾ ਸਿਰਫ ਉੱਥੇ ਹੀ ਸੀਗਾ ਤੇ ਰੱਸਾ ਚੜ੍ਹਦੇ ਹੁੰਦੇ ਸੀ ਅਸੀਂ, ਤੇ ਮੈਂ ਰੱਸੇ ਦੀ ਪ੍ਰੈਕਟਿਸ ਜਿਹੜੀ ਹੈ ਗੌਰਮੈਂਟ ਕਾਲਜ ਸ੍ਰੀ ਮੁਕਤਸਰ ਸਾਹਿਬ ਵਿਖੇ ਕੀਤੀ ਸੀਗੀ। ਫਿਲਹਾਲ ਵੀ ਮੈਨੂੰ ਲੱਗਦਾ ਉੱਥੇ ਹੀ ਆ ਉਹ, ਸ਼ਾਇਦ ਰੱਸਾ ਚੇਂਜ ਕੀਤਾ ਕਿ ਨਹੀਂ ਕੀਤਾ। ਤੇ ਨਾਰਮਲ ਜਦੋਂ ਪੰਜਾਬ ਪੁਲਿਸ ਦਾ ਫਿਜ਼ੀਕਲ ਸੀ, ਉਦੋਂ ਮੈਂ ਨਾਰਮਲ ਆਪਦੇ ਪਿੰਡ ਦੀ ਜਿਹੜੀ ਆ ਉਹ ਪ੍ਰੈਕਟਿਸ ਕੀਤੀ ਸੀ। ਤੇ ਤੁਸੀਂ ਉੱਥੇ ਚੈੱਕ ਕਰ ਲਿਓ, ਜਾਂ ਜਿੱਦਾਂ ਕਿ ਫਰੀਦਕੋਟ ਹੈਗਾ ਬਰਜਿੰਦਰਾ ਕਾਲਜ, ਬਰਜਿੰਦਰਾ ਕਾਲਜ ਦੇ ਸਾਹਮਣੇ ਨਹਿਰੂ ਸਟੇਡੀਅਮ ਆ। ਨਹਿਰੂ ਸਟੇਡੀਅਮ ਦੇ ਵਿੱਚ ਤੁਸੀਂ ਜਾ ਕੇ ਆਪਣਾ ਜਿਹੜਾ ਹੈਗਾ, ਜੇ ਕੋਈ ਫਰੀਦਕੋਟ ਦਾ ਹੈਗਾ ਜਾਂ ਫਰੀਦਕੋਟ ਪਿੰਡ ਲਾਗੇ ਤਾਗੇ ਦੇ ਹੈਗੇ ਆ, ਤਾਂ ਤੁਸੀਂ ਉੱਥੇ ਤਿਆਰੀ ਕਰ ਸਕਦੇ ਹੋ। ਮਤਲਬ ਹਰੇਕ ਸ਼ਹਿਰ ਦੇ ਵਿੱਚ ਤਾਂ ਪਲੇਗਰਾਊਂਡ ਹੁੰਦਾ ਹੀ ਹੁੰਦਾ, ਜਾਂ ਤਾਂ ਗੌਰਮੈਂਟ ਕਾਲਜ ਵਿੱਚ ਹੋਊਗਾ ਜਾਂ ਫਿਰ ਨਾਰਮਲ ਕੋਈ ਸਟੇਡੀਅਮ ਹੁੰਦਾ ਹੈਗਾ, ਠੀਕ ਆ। ਤੇ ਇਸ ਦੇ ਨਾਲ ਹੀ ਜਿਹੜਾ ਤੁਸੀਂ ਆਪਣੀ ਹੈਗੀ ਡਾਈਟ ਦਾ ਪੂਰਾ ਧਿਆਨ ਰੱਖਣਾ। ਤੇ ਡਾਈਟ ਦੇ ਵਿੱਚ ਤੁਸੀਂ ਨਾ ਕਾਲੇ ਛੋਲੇ ਥੋੜ੍ਹੇ ਜਿਹੇ, ਜ਼ਿਆਦਾ ਨਹੀਂ, ਥੋੜ੍ਹੇ ਜਿਹੇ ਮੁੱਠੀ ਭਰ ਭਿਉਂ ਕੇ ਰੱਖ ਦੇਣੇ ਰਾਤ ਨੂੰ, ਔਰ ਸਵੇਰ ਤੁਸੀਂ ਉਹ ਖਾਣੇ ਆ ਪ੍ਰੈਕਟਿਸ ਸੈਸ਼ਨ ਤੋਂ ਪਹਿਲਾਂ, ਠੀਕ ਆ ਜੀ। ਜਦੋਂ ਤੁਸੀਂ ਗਰਾਊਂਡ ਦੇ ਵਿੱਚ ਜਾਂਦੇ ਹੋ, ਤੁਹਾਡੇ ਕੋਲੇ ਮਤਲਬ ਐਨਰਜੀ ਹੋਣੀ ਚਾਹੀਦੀ ਆ। ਇਸ ਦੇ ਨਾਲ ਤੁਸੀਂ ਬਦਾਮ ਮਤਲਬ, ਤੇ ਇਸ ਦੇ ਨਾਲ ਹੀ ਤੁਸੀਂ ਬਦਾਮ ਭਿਉਂ ਸਕਦੇ ਹੋ, ਠੀਕ ਆ। ਕੁਛ ਕਿਸ਼ਮਿਸ਼ ਹੋ ਗਈਆਂ, ਜਿਹਨੂੰ ਆਪਾਂ ਦਾਖਾਂ ਵੀ ਕਹਿ ਦਿੰਦੇ ਆ, ਹਨਾ, ਤੇ ਸੌਗੀ ਕਹਿ ਦਿੰਦੇ ਆ, ਕਈ ਮਤਲਬ ਅਲੱਗ-ਅਲੱਗ ਨਾਮ ਕਹਿੰਦੇ ਆ। ਤੇ ਕਾਜੂ ਭਿਉਂ ਸਕਦੇ ਹੋ, ਠੀਕ ਆ, ਅਖਰੋਟ ਹੋ ਗਏ, ਆਪਦੀ ਮਤਲਬ ਕਿ ਖਾਣ ਦੀ ਕੰਪੈਸਿਟੀ ਦੇ ਅਕੋਰਡਿੰਗ, ਠੀਕ ਆ। ਤੇ ਉਹਨਾਂ ਨੂੰ ਭਿਉਂ ਕੇ ਰੱਖ ਸਕਦੇ ਹੋ, ਉਹਨਾਂ ਵਿੱਚੋਂ ਕੁਛ ਤੁਸੀਂ ਖਾ ਲਿਓ, ਕੁਛ ਰੱਖ ਲਿਓ। ਉਹ ਮੈਂ ਦੱਸਦਾ ਵੀ ਕਿਉਂ ਰੱਖ ਲਿਓ। ਜੋ ਤੁਸੀਂ ਪ੍ਰੈਕਟਿਸ ਸੈਸ਼ਨ ਲਾ ਕੇ ਆਉਂਦੇ ਆ, ਠੀਕ ਆ, ਤਾਂ ਉਸ ਤੋਂ ਬਾਅਦ ਤੁਸੀਂ ਇੱਕ ਸ਼ੇਕ ਲੈਣਾ, ਜਿਹਦੇ ਵਿੱਚ ਕਰੀਬ 2 ਤੋਂ 3 ਕੇਲੇ, according to your strength, according to your hunger, ਠੀਕ ਆ। ਤਾਂ ਤੁਸੀਂ ਜਦੋਂ ਆਉਂਦੇ ਹੋ, ਤੁਹਾਨੂੰ ਭੁੱਖ ਲੱਗਦੀ ਹੈ, ਬਿਲਕੁਲ ਲੱਗਦੀ ਹੈ, ਕਿਉਂਕਿ ਬੰਦਾ ਜਦੋਂ ਰਨਿੰਗ ਕਰਕੇ ਆਉਂਦਾ ਜਾਂ ਕੋਈ ਵੀ ਫਿਜ਼ੀਕਲ ਵਰਕ ਕਰਕੇ ਆਉਂਦਾ, ਭੁੱਖ ਲੱਗਦੀ ਆ। ਤਾਂ ਤੁਸੀਂ 2 ਜਾਂ 3 ਕੇਲੇ, ਜੇ ਤੁਹਾਡੇ ਕੋਲ ਸ਼ੇਕਰ ਹੈਗਾ ਤਾਂ ਠੀਕ ਆ, ਉਹਦੇ ਵਿੱਚ ਪਾਓ, ਠੀਕ ਆ। ਤੁਸੀਂ ਬਲੈਂਡਰ ਦੇ ਵਿੱਚ, ਉਹਦੇ ਵਿੱਚ ਜਿਹੜੇ ਤੁਸੀਂ ਕੁਛ ਬਦਾਮ, ਕਾਜੂ ਭਿੱਜੀਆਂ, ਮਤਲਬ ਜਿਹੜੀਆਂ ਦਾਖਾਂ ਸੀਗੀਆਂ, ਠੀਕ ਆ, ਉਹ ਵਿੱਚ ਪਾ ਕੇ ਲੋੜ ਅਨੁਸਾਰ ਥੋੜ੍ਹਾ ਮਿੱਠਾ ਪਾ ਸਕਦੇ ਹੋ। ਖੰਡ ਨਾ ਯੂਜ਼ ਕਰਿਓ, ਤੁਸੀਂ ਸ਼ੱਕਰ ਪਾ ਸਕਦੇ ਹੋ ਜਾਂ ਗੁੜ ਪਾ ਲਿਓ, ਠੀਕ ਆ। ਤਾਂ ਉਹਨੂੰ ਬਲੈਂਡ ਕਰਕੇ ਉਹ ਤੁਸੀਂ ਸ਼ੇਕ ਲੈਣਾ। ਉਹਦੇ ਨਾਲ ਤੁਹਾਨੂੰ ਇਨਸਟੈਂਟ ਐਨਰਜੀ ਮਿਲੂਗੀ। ਤੁਹਾਡਾ ਜਿਹੜਾ ਗਲੂਕੋਜ਼ ਜਿਹੜਾ ਲੋ ਹੋਇਆ, ਠੀਕ ਆ, ਤੇ ਉਹਨੂੰ ਮਤਲਬ ਕਿ ਉਹ ਓਕੇ ਕਰ ਦਊਗਾ, ਠੀਕ ਆ। ਤੇ ਉਸ ਤੋਂ ਬਾਅਦ ਜੋ ਵੀ ਆਪਣੀ ਡਾਈਟ ਹੈਗੀ ਆ ਡੇਲੀ ਰੂਟੀਨ ਦੀ, ਦੁੱਧ, ਦਹੀਂ, ਲੱਸੀ, ਰੋਟੀ ਖਾਣੀ ਤੁਸੀਂ, ਉਹ ਤੁਸੀਂ ਨਾਰਮਲ ਲੈ ਸਕਦੇ ਹੋ, ਠੀਕ ਆ। ਤਾਂ ਇਹਨਾਂ ਚੀਜ਼ਾਂ ਬਾਰੇ ਥੋੜ੍ਹਾ ਖਾਸ ਖਿਆਲ ਰੱਖਣਾ ਵੀ ਜ਼ਿਆਦਾਤਰ ਤੁਸੀਂ ਨਾ ਮਤਲਬ ਜਿਹੜੀਆਂ ਹੈਗੀਆਂ ਬਰਗਰ, ਮੋਮੋਜ਼ ਹੋ ਗਏ, ਪੀਜ਼ਾ ਵਗੈਰਾ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ। ਕੋਕ ਵਗੈਰਾ ਨਾ ਪੀਓ, ਕਿਉਂਕਿ ਇਹਨਾਂ ਚੀਜ਼ਾਂ ਨਾਲ ਬੰਦੇ ਦਾ ਸਾਹ ਚੜ੍ਹਦਾ। ਤੁਸੀਂ ਸਾਹ ਪਕਾਉਣਾ, ਨਾ ਕਿ ਆਪਣਾ ਜਿਹੜਾ ਉਹ ਸਮਾਂ ਵਧਾਉਣਾ, ਠੀਕ ਆ। ਇਸ ਕਰਕੇ ਮੈਂ ਇਹੀ ਗੱਲ ਕਹੂੰਗਾ ਵੀ ਜਿਨ੍ਹਾਂ ਦੇ ਵਧੀਆ ਨੰਬਰ ਬਣਦੇ ਨੇ, ਵੈਸੇ ਤਾਂ ਸਾਰੇ ਤਿਆਰੀ ਕਰੋ, ਠੀਕ ਹੈ, ਫਿਜ਼ੀਕਲ ਫਿਟਨੈਸ ਤਾਂ ਸਾਰਿਆਂ ਨੂੰ ਜ਼ਰੂਰੀ ਹੈ। ਅੱਜ ਕੱਲ੍ਹ ਸਭ ਫਿੱਟ ਮਤਲਬ ਦਿਖਣਾ ਚਾਹੁੰਦੇ ਆ, ਪਰ ਪ੍ਰੈਕਟਿਸ ਕੋਈ ਨਹੀਂ ਕਰਨਾ ਚਾਹੁੰਦਾ, ਠੀਕ ਆ। ਮੈਂ ਆਪਣੀ ਗੱਲ ਕਰਦਾ ਕਿ ਕਈ ਵਾਰੀ ਇੱਦਾਂ ਦਾ ਦਿਨ, ਮਤਲਬ 2-3 ਦਿਨ ਹੋ ਜਾਂਦੇ ਵੀ ਨਾ ਮਤਲਬ ਕਿ ਕੋਈ ਰਨਿੰਗ ਜਾਂ ਪ੍ਰੈਕਟਿਸ ਨਾ ਕੀਤੀ ਹੋਵੇ। ਨਹੀਂ, ਜਦੋਂ ਤੋਂ ਮੈਂ ਭਰਤੀ ਹੋਣ ਤੋਂ ਪਹਿਲਾਂ ਵੀ ਬਹੁਤ ਟਾਈਮ ਪਹਿਲਾਂ ਪ੍ਰੈਕਟਿਸ ਕਰਦਾ ਰਿਹਾ, ਔਰ ਭਰਤੀ ਹੋਣ ਤੇ ਬਾਅਦ ਜਦੋਂ ਟ੍ਰੇਨਿੰਗ ਕੀਤੀ ਉਦੋਂ ਵੀ ਪੂਰੀ ਫੁੱਲ, ਮਤਲਬ ਪੂਰੀ ਤਨਦੇਹੀ ਨਾਲ ਕੀਤੀ ਹੈ ਟ੍ਰੇਨਿੰਗ, ਠੀਕ ਆ। ਤੇ ਹੁਣ ਵੀ 2-2.5 ਸਾਲ ਹੋਣ ਵਾਲੇ ਆ, ਠੀਕ ਆ, 3 ਸਾਲ ਪ੍ਰੋਬੇਸ਼ਨ ਹੋ ਜਾਣੇ ਆ ਸਾਡੇ, ਤੇ ਮਤਲਬ ਹੁਣ ਤੱਕ ਵੀ ਵਧੀਆ ਪ੍ਰੈਕਟਿਸ ਕਰਦਾ ਮੈਂ, ਠੀਕ ਆ। ਜਿਮ ਵਰਕਆਊਟ ਵੀ ਲਾਈਦਾ, ਨਾਰਮਲ ਰਨਿੰਗ ਵੀ ਲਾਈਦੀ ਆ, ਹਰ ਇੱਕ ਚੀਜ਼ ਕਰੀਦੀ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਤੁਹਾਨੂੰ ਸਾਰਿਆਂ ਨੂੰ ਜਿਹੜੀ ਪ੍ਰੈਕਟਿਸ ਕਰਨੀ ਚਾਹੀਦੀ ਹੈ, ਚਾਹੇ ਉਹ ਪੁਰਾਣੇ ਆ ਚਾਹੇ ਉਹ ਨਵੇਂ ਆ, ਤੇ ਇਹ ਸਭ ਕੁਝ ਤੁਹਾਡੇ ਬੈਨੀਫਿਟ ਦੀਆਂ ਚੀਜ਼ਾਂ ਨੇ। ਤੇ ਜੇ ਫਿਰ ਵੀ ਕੋਈ ਡਾਊਟ ਹੋਇਆ ਤੇ ਮੈਂ ਕੋਈ ਗੱਲ ਨਹੀਂ, ਉਹ ਕਲੀਅਰ ਕਰ ਦੂੰਗਾ। ਤੇ ਇੱਕ ਅੱਧੇ ਦਿਨ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਉਹ ਐਕਸਰਸਾਈਜ਼ ਕਰਕੇ ਤੁਹਾਨੂੰ ਦੱਸੂੰਗਾ, ਜਾਂ ਲੌਂਗ ਜੰਪ, ਹਾਈ ਜੰਪ ਬਾਰੇ ਜਿਹੜੀ ਤੁਹਾਨੂੰ ਉਹ ਮਤਲਬ ਹੋਰ ਦੱਸੂੰਗਾ ਵੀ ਕਿੱਦਾਂ ਲਾਉਣਾ ਹੈ, ਕਿੱਦਾਂ ਨਹੀਂ ਲਾਉਣਾ ਗਾ। ਤੇ ਇਹਨਾਂ ਚੀਜ਼ਾਂ ਨਾਲ ਹੀ ਮਤਲਬ ਕਿ ਮੈਂ ਤੁਹਾਡੇ ਤੋਂ ਵਿਦਾ ਲੈਣੀ ਚਾਹੂੰਗਾ। ਤੇ ਜੇਕਰ ਫਿਰ ਵੀ ਤੁਹਾਡੇ ਦਿਮਾਗ ਵਿੱਚ ਕੋਈ ਡਾਊਟ ਹੋਇਆ ਤਾਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ। ਮੈਨੂੰ ਕਮੈਂਟ ਕਰ ਦਿਓ ਜਾਂ ਪਰਸਨਲੀ ਮੈਸੇਜ ਕਰ ਦਿਓ WhatsApp ਤੇ, ਮੈਂ ਤੁਹਾਨੂੰ ਜਿਹੜਾ ਉਹ ਪਰਸਨਲੀ ਵੀ ਮੈਸੇਜ ਦਾ ਰਿਪਲਾਈ ਕਰ ਦੂੰਗਾ। ਤੇ ਇਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਸ਼ੇਅਰ ਕਰਦਾ ਰਹੂੰਗਾ, ਤੁਹਾਡੇ ਡਾਊਟ ਕਲੀਅਰ ਕਰਦਾ ਰਹੂੰਗਾ। ਤੇ ਚੈਨਲ ਨੂੰ ਸਪੋਰਟ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।